ਰਾਜਪੁਰਾ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਦੋਸ਼ੀ ਨੂੰ ਕੀਤਾ ਕਾਬੂ। ਜਦੋਂ ਚੈਕਿੰਗ ਦੌਰਾਨ ਪੁਲਿਸ ਨੇ ਬਿਨਾਂ ਨੰਬਰ ਪਲੇਟ ਦੇ ਇੱਕ ਵਿਅਕਤੀ ਨੂੰ ਕੀਤਾ ਕਾਬੂ, ਦੋਸ਼ੀ ਕੋਲੋਂ ਤਿੰਨ ਹੋਰ ਮੋਟਰਸਾਈਕਲ ਹੋਏ ਬਰਾਮਦ।
ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਕਿਸ ਜਾਣਕਾਰੀ ਦੇਣ ਲਈ ਰੱਖੀ ਹੈ?
21 ਤਰੀਕ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਇੱਕ ਪਟਿਆਲੇ ਦਾ ਬਹੁਤ ਮਸ਼ਹੂਰ ਚੋਰ ਹੈ ਜਿਹੜਾ ਚੋਰੀਆਂ ਕਰਦਾ ਬਾਈਕ। ਉਸ ਤੇ ਪਹਿਲਾਂ ਵੀ 10 ਮੁਕੱਦਮੇ ਦਰਜ ਨੇ। ਅਸੀਂ ਲੱਕੜ ਮੰਡੀ ਚੌਂਕ ਤੋਂ ਫੜਿਆ ਸੀ ਉਹ। ਉਹਦੇ ਕੋਲ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਸੀ। ਉਸ ਤੋਂ ਅੱਗੇ ਤਫਤੀਸ਼ ਚੱਲੀ, ਉਸ ਦੇ ਕੋਲੋਂ ਦੋ ਮੋਟਰਸਾਈਕਲ ਅਸੀਂ ਹੋਰ ਬਰਾਮਦ ਕਰਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਆ ਡੀਲੈਕਸ ਹੈ ਮੋਟਰਸਾਈਕਲ, ਦੋ ਨੇ ਸਪਲੈਂਡਰ। ਤਿੰਨ ਮੋਟਰਸਾਈਕਲ ਬਰਾਮਦ ਕਰਾ ਲਏ ਅਸੀਂ। ਉਸ ਤੇ ਪਹਿਲਾਂ ਵੀ 10 ਮੁਕੱਦਮੇ ਦਰਜ ਨੇ, 11ਵਾਂ ਮੁਕੱਦਮਾ ਉਸ ਤੇ ਹੁਣ ਦਰਜ ਹੋਇਆ। ਸਾਰੇ ਜਿਹੜੇ ਮੁਕੱਦਮੇ ਨੇ ਉਹ ਚੋਰੀ ਦੇ ਨੇ, ਉਹ ਚੋਰੀ ਕਰਨ ਦਾ ਆਦੀ ਹੈ। ਠੀਕ ਹੈ ਜੀ।
ਹੋਰ ਵੀ ਇਹਨਾਂ ਦੇ ਕੋਈ ਸਾਥੀ ਫੜੇ ਗਏ?
ਹਾਂ, ਹਜੇ ਤਫਤੀਸ਼ ਚੱਲ ਰਹੀ ਹੈ ਜੀ, ਅੱਗੇ ਦੇਖਦੇ ਹਾਂ।
ਕੀ ਨਾਮ ਕੀ ਹੈ ਇਹਦਾ?
ਇਹਦਾ ਨਾਮ ਹੈ ਜੀ ਅਭਿਸ਼ੇਕ ਜੀ।
ਅਭਿਸ਼ੇਕ।
ਅਭਿਸ਼ੇਕ ਪੁੱਤਰ ਸਾਗਰ, ਪਟਿਆਲਾ ਦੇ ਰਹਿਣ ਵਾਲਾ।
ਰਾਜਪੁਰ ਦੇ ਵਿੱਚ ਲਗਾਤਾਰ ਚੋਰ ਸਰਗਰਮ ਦਿਖ ਰਹੇ ਹੈ, ਤਾਂ ਇਹਨਾਂ ਚੋਰਾਂ ਨੂੰ ਫੜਨ ਦੇ ਲਈ ਤੁਸੀਂ ਹੋਰ ਕੀ ਅੱਗੇ ਕਰ ਰਹੇ ਹੋ?
ਇਹਨਾਂ ਚੋਰਾਂ ਨੂੰ ਫੜਨ ਲਈ ਅਸੀਂ ਰੈਗੂਲਰ ਗਸ਼ਤਾਂ ਵਧਾਈਆਂ ਹੋਈਆਂ ਨੇ। ਜਿਸ ਤਰ੍ਹਾਂ ਕਿ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਨਾਲੇ ਨਾਲ ਉੱਥੇ ਜਾ ਕੇ ਚੋਰਾਂ ਦੇ ਪਿੱਛੇ ਤਫਤੀਸ਼ ਵਧਾਓ ਕਰਕੇ ਨਾਲ ਨਾਲ ਬਰਾਮਦਗੀ ਕਰਾਉਂਦੇ ਹਾਂ। ਜਿਵੇਂ ਕਿ ਪਹਿਲਾਂ ਵੀ ਅਸੀਂ ਪ੍ਰੈਸ ਕਾਨਫਰੰਸ ਕਰੀ ਸੀ ਤੁਹਾਡੇ ਸਾਹਮਣੇ, ਤੇ ਦੂਜੀ ਆ ਏਸੀ ਚੋਰੀ ਹੋਏ ਸੀ, ਨਾਲ ਨਾਲ ਟਰੇਸ ਕੀਤੇ ਸੀ। ਹੁਣ ਬਾਈਕ ਚੋਰੀ ਹੋ ਰਹੇ ਆ, ਅਸੀਂ ਨਾਲੇ ਨਾਲ ਹੀ FIR ਦਰਜ ਕਰਕੇ ਟਰੇਸ ਕਰ ਰਹੇ ਹਾਂ। ਠੀਕ ਹੈ ਜੀ, ਇਸ ਤੇ 10 ਮੁਕੱਦਮੇ ਪਹਿਲਾਂ ਨੇ, 11 ਮੁਕੱਦਮਾ ਹੋਣਾ।
ਸਰ, ਇਹਦਾ ਕੋਈ
ਠੀਕ ਹੈ, ਅਸੀਂ ਕਮੇਟੀ ਨੂੰ ਅਪੀਲ ਕਰਾਂਗੇ ਜੀ, ਜਿਹੜੇ ਸ਼ਹਿਰ ਦੇ ਕੈਮਰੇ ਸਾਡੇ ਖਰਾਬ ਹੋਏ ਹੋਏ ਨੇ, ਉਹ ਸਾਡੇ ਚਾਲੂ ਹੋ ਜਾਣ ਤਾਂ ਕਿ ਸਾਨੂੰ ਇਹਨਾਂ ਦੇ ਫੜਨ ਦੇ ਵਿੱਚ ਮਦਦ ਮਿਲ ਸਕੇ। ਠੀਕ ਹੈ ਜੀ, thank you.
Remand ਕਿੰਨੇ ਦਿਨ ਦਾ?